ਕਿਵੇਂ ਰੌਲਾ ਪਾਉਂਦੀਆਂ ਇਹ। ਇਹ ਹੰਸ ਆ ਹਨਾ? ਇਹ ਇਹ ਟੋਬਾ ਵੀ ਇਹਨਾਂ ਲਈ ਬਣਾਇਆ। ਉਹ ਦੇਖੋ ਤੈਰਨ ਲੱਗੀਆਂ, ਬੜਾ ਰੌਲਾ ਪਾਉਂਦੀਆਂ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇਸ ਨਵੇਂ ਵਲੌਗ 'ਚ। ਇੱਕ ਨਾ ਆਰਗੈਨਿਕ ਫਾਰਮ 'ਚ ਖੜੇ ਆ। ਇਹ ਤੁਹਾਨੂੰ ਸਾਰੇ ਫਾਰਮ ਦਾ ਮਾਹੌਲ ਦਿਖਾਉਣਾ, ਕਿਹੜੇ ਕਿਹੜੇ ਬੂਟੇ ਲਾਏ ਆ, ਪੂਰਾ ਕੁਦਰਤੀ ਮਾਹੌਲ ਆ। ਦੇਖੋ ਤੁਸੀਂ ਆਲਾ ਦੁਆਲਾ ਕੱਚੇ ਇੱਧਰ ਘਰ ਆ, ਆ ਕੱਚੇ ਬਾਈਆਂ ਦਾ ਘਰ ਆ ਕੱਚਾ, ਸ਼ੌਂਕ ਨਾਲ ਪ੍ਰੋਪਰ ਬਣਾਇਆ ਸਾਰਾ ਕੁਝ। ਆਪਾਂ ਦੇਖਦੇ ਆ, ਤੁਸੀਂ ਨਾਲ ਬਣੇ ਰਹੋ, ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਨੂੰ ਹਰੇਕ ਚੀਜ਼ ਆਰਗੈਨਿਕ ਦਿਖਾਵਾਂਗੇ ਬਿਨਾਂ ਰੇ ਸਪਰੇ ਤੋਂ। ਇਸ ਫਾਰਮ ਤੇ ਆਏ ਆਪਾਂ, ਵੱਡਾ ਆਰਗੈਨਿਕ ਫਾਰਮ, ਬਾਈ ਲਖਵਿੰਦਰ ਸਿੰਘ ਵੱਡਾ, ਸਿਮਰ ਵੱਡਾ, ਇਹ ਬਾਈ ਦਾ ਫਾਰਮ ਆ, ਵੱਡਾ ਆਰਗੈਨਿਕ ਫਾਰਮ ਆ। ਜੀਰਾ ਹੈਗਾ ਸ਼ਹਿਰ, ਇਹਦੇ ਬਿਲਕੁਲ ਨੇੜੇ ਹੀ ਆ। ਆ ਦੇਖੋ, ਆ ਸਾਰਾ ਫਾਰਮ ਆ ਪੂਰੇ ਕਿੱਲਿਆਂ ਦੇ ਵਿੱਚ। ਅੱਜ ਆਪਾਂ ਨਾ ਕੁਦਰਤੀ ਮਾਹੌਲ ਦੇ ਵਿੱਚ ਘੁੰਮਾਂਗੇ, ਕੁਦਰਤੀ ਸਾਰਾ ਕੁਝ, ਜਿਹੜੀਆਂ ਆਪਣੀਆਂ ਸਬਜ਼ੀਆਂ ਫਲ ਉਹ ਸਾਰੇ ਬਾਈਆਂ ਦੇ ਆਰਗੈਨਿਕ ਆ। ਆਹ ਦੇਖੋ, ਇੱਥੋਂ ਸ਼ੁਰੂ ਹੁੰਦਾ ਰੋਡ ਤੋਂ, ਆਹ ਲਸਣ ਲੱਗਿਆ ਤੇ ਉੱਤੇ ਪਰਾਲੀ ਖੰਡਾਈ ਆ। ਆਹ ਦੇਖੋ, ਆਹ ਲਸਣ ਆ, ਸਾਰਾ ਉੱਗ ਰਿਹਾ ਹੈਗਾ। ਦੇਖੋ ਉੱਗ ਪਿਆ, ਕਿੰਨਾ ਕਿੰਨਾ ਵੱਡਾ ਹੋ ਗਿਆ। ਆਹ ਦੇਖੋ, ਆਹ ਲਸਣ, ਆਹ ਦੇਖੋ, ਪਰਾਲੀ ਨਾਲ ਨਦੀਨ ਨਹੀਂ ਉੱਗਦੇ ਤਾਂ ਕਰਕੇ। ਆਹ ਸਾਰੀਆਂ ਬੇਲਾਂ ਲੱਗੀਆਂ, ਇਹ ਬੇਲਾਂ ਕਾਹਦੀਆਂ? ਇਹ ਹੈਗੇ ਆ ਜਿਹੜੇ ਉਹ ਸ਼ੱਕਰਕੰਦੀ ਹੁੰਦੀ ਆ ਨਾ, ਉਹ ਆ ਇਹ। ਇਹ ਤਾਂ ਮੈਨੂੰ ਲੱਗਦਾ ਪੱਟਣ ਵਾਲੀਆਂ ਹੀ ਹੈਗੀਆਂ। ਹੋ ਗਈ, ਵੱਡੀ ਹੋ ਗਈ ਇਹ। ਇਹ ਸ਼ੱਕਰਕੰਦੀ ਦੀਆਂ ਵੇਲਾਂ। ਆ ਪੂਰਾ ਲਸਣ ਲੱਗਿਆ, ਦੋ ਕਨਾਲਾਂ ਹੋਊਗਾ, ਦੋ ਤਿੰਨ ਕਨਾਲਾਂ ਵਿੱਚ ਬੂਟੇ ਲੱਗੇ ਆ। ਹੁਣ ਦੂਜੀ ਸਾਈਡ ਆਪਾਂ ਚੱਲਦੇ ਆ, ਇੱਧਰ ਆ ਜਾਓ। ਇੱਧਰ ਕੁਛ ਬਾਈਆਂ ਨੇ ਕਣਕ ਬੀਜੀ ਆ, ਵਿੱਚ ਸਾਰੇ ਬੂਟੇ ਆ। ਕਣਕ ਦੇ ਵਿੱਚ ਸਾਰੇ ਹੀ ਫਲਦਾਰ ਬੂਟੇ ਆ, ਅਜੇ ਛੋਟੇ ਆ। ਤੇ ਆ ਬਾਈਆਂ ਦੇ ਜਿਹੜਾ ਰਸਤਾ ਜਾਂਦਾ ਕੱਚਾ ਹੀ ਆ ਘਰ ਨੂੰ, ਫਾਰਮ ਨੂੰ, ਤੇ ਸਾਈਡਾਂ ਤੇ ਫੁੱਲ।
ਗੁਲਾਬ ਦੇ ਫੁੱਲ ਤੇ ਆ ਸਾਰੇ ਬੂਟੇ ਜਿਹੜੇ ਆ, ਆ ਦੇਖੋ ਕਿੰਨੇ ਸੋਹਣੇ, ਸਾਰੇ ਦੇਸੀ ਬੂਟੇ ਆ, ਸਾਰੇ ਦੇਸੀ ਫੁੱਲ ਆ। ਦੇਖੋ ਕਿੰਨੇ ਸੋਹਣੇ ਆ ਗੁਲਾਬ, ਅੱਗੇ ਪਿੰਕ ਹੋ ਗਿਆ। ਦੇਖੋ ਗਿਣਤੀ ਦੇਖੋ ਤੁਸੀਂ, ਛੋਟੇ ਛੋਟੇ ਗੁਲਾਬ ਆ, ਕਿੰਨੇ ਸੋਹਣੇ ਆ, ਮਨ ਖੁਸ਼ ਹੋ ਜਾਂਦਾ। ਆਲੇ ਦੁਆਲੇ ਹਰਿਆਲੀ ਦੇਖੋ, ਬਾਈ ਨੇ ਕਣਕ ਵੀ ਬੀਜੀ ਆ, ਪਰ ਬੂਟੇ ਫਲਦਾਰ ਸਾਰੇ ਵਿੱਚ ਹੈਗੇ ਆ। ਇੱਧਰ ਬਰਸੀਨ ਲਾਇਆ, ਪਰ ਬੂਟੇ ਫਲਦਾਰ ਸਾਰੇ ਵਿੱਚ ਲੱਗੇ ਆ। ਤੇ ਆ ਨਿੰਮਾਂ ਲੱਗੀਆਂ, ਨਿੰਮਾਂ ਅਜੇ ਵੱਡੀਆਂ ਹੋ ਜਾਣਗੀਆਂ। ਆ ਸਾਰੇ ਦੇਖੋ, ਤੇ ਆ ਨਾਲ ਨਾਲ ਸ਼ੱਕਰਕੰਦੀ। ਉਹ ਮੈਨੂੰ ਲੱਗਦਾ ਅੱਗੇ ਜਿਹੜੇ ਬੂਟੇ ਆ, ਆ ਸਾਰੀ ਹਲਦੀ ਲੱਗੀ ਆ, ਹਲਦੀ ਦੀਆਂ ਦੋ ਲਾਈਨਾਂ ਆ ਵਾਲੀਆਂ। ਆ ਦੇਖੋ ਅੱਗੇ ਮਾਹੌਲ ਤੁਹਾਨੂੰ ਨਾਲ ਨਾਲ ਦਿਖਾਉਨੇ ਆ, ਬਾਈ ਨੂੰ ਆ ਲੈਂਦੀ ਆਪਾਂ। ਲਈ ਆ ਸਕੂਨ ਲਈ ਵੱਡਾ ਦਰਖਤ, ਇਹ ਪਤਾ ਨਹੀਂ ਕਿਹਦਾ ਹੈਗਾ, ਕਿੰਨਾ ਵੱਡਾ। ਬਾਈ ਨੇ ਥੜੇ ਬਣਾਤੇ ਤੇ ਆ ਨਾਲ ਨਾਲ ਕਮਾਦ ਲੱਗਿਆ, ਉਹ ਬਾਈ ਦਾ ਘਰ ਹੈਗਾ। ਤੇ ਦੇਖੋ ਬੱਕਰੀਆਂ ਵੀ ਰੱਖੀਆਂ।
ਚਲੋ ਬਾਹਰ ਚਲੋ, ਚਲੋ ਚਲੋ ਬਾਹਰ, ਚਲੋ ਚਲੋ ਬਾਹਰ, ਬਾਹਰ ਚਲੋ।
ਆ ਦੇਖੋ ਬਾਈ, ਆਹ ਖੁੱਡੇ ਕਾਹਦੇ ਬਣਾਏ? ਆਹ
ਇਹ ਜਾਨਵਰਾਂ ਵਾਸਤੇ, ਗਾਂਹ ਜਾਨਵਰ ਲਿਆਵਾਂਗੇ। ਚਲੋ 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 ਬਾਹਰ।
ਠੀਕ ਹੈ ਜੀ। ਆਹ ਸਾਰੇ ਖੁੱਡੇ ਦੇਖੋ ਬਣਾਏ, ਕਿੰਨਾ ਸੋਹਣਾ ਮਾਹੌਲ ਆ। ਕਬੂਤਰ ਆ ਵੀ ਇਹਨਾਂ ਦਾ ਹੀ ਹੈ, ਕਬੂਤਰਾਂ ਦਾ ਹੀ ਹੈ ਆਲਾ ਜੀ।
ਇਹ ਨਹੀਂ, ਇਹਦੇ ਵਿੱਚ ਚੋਗਾ ਚਾਗਾ ਰੱਖਿਆ ਇਹਨਾਂ ਦਾ, ਖਾਣ ਪੀਣ ਦਾ ਸਮਾਨ।
ਠੀਕ ਹੈ ਜੀ। ਆਹ ਸਾਰੇ ਕਬੂਤਰ ਆ। ਬੱਚੇ ਵੀ ਹੈਗੇ।
ਬੱਚੇ ਵੀ ਹੈਗੇ ਵਿੱਚ, ਛੋਟੇ ਉਹ ਬੱਚੇ ਬੱਚੇ ਆਂਡਿਆਂ ਦੇ ਬੱਚੇ
ਹਾਂ, ਐਂ ਹੀ ਖੁੱਲੇ ਹੀ ਰਹਿੰਦੇ ਦੁਪਹਿਰੇ।
ਐਂ ਰਾਤ ਰਾਤ ਨੂੰ ਬੰਦ ਕਰ ਦਈਦੇ, ਸਵੇਰੇ ਛੱਡ ਦਈਦੇ, ਸਾਰੀ ਦਿਹਾੜੀ ਫਿਰਦੇ ਰਹਿੰਦੇ।
ਠੀਕ ਹੈ ਜੀ, ਠੀਕ ਹੈ। ਆ ਬਈ ਲਾ ਲਓ ਆਪਾਂ ਸਬਜ਼ੀਆਂ ਜੀਆਂ ਦੇਖੀਏ ਤੁਹਾਡੀਆਂ, ਫਲ ਫੁੱਲ ਕੀ ਲਾਏ। ਉਹ ਤਾਂ ਜੀ ਲਾਇਓ, ਇਹਦੀ ਆਵਾਜ਼ ਨਾ। ਖੁੱਡੇ ਦਾ ਬਹੁਤ ਵਧੀਆ। ਆ ਮੁਰਗੀਆਂ,
ਮੁਰਗੀਆਂ, ਬਤਖਾਂ ਛੋਟੀਆਂ
ਠੀਕ ਆ, ਦੇਸੀ। ਤੇ ਆ ਚਕੋਰਾਂ ਬਾਈ?
ਕਚੋਰਾਂ ਵੀ ਕਹਿੰਦੇ, ਚਕੋਰਾਂ ਵੀ ਕਹਿੰਦੇ, ਕਚੋਰਾਂ ਵੀ ਤੇ ਚਕੋਰਾਂ ਵੀ।
ਕਚੋਰਾਂ, ਠੀਕ ਆ। ਦੇਖੋ ਮੁਰਗੀਆਂ ਆ, ਸਾਰਾ ਇਹਨਾਂ ਦਾ
ਹਾਂਜੀ, ਇਹ ਰਾਤ ਨੂੰ ਇੱਧਰ ਅੰਦਰ ਕਰ ਦਈਦਾ, ਦਿਨੇ ਇੱਥੇ ਛੱਡ ਦਈਦਾ।
ਘਰ ਵੀ ਕਿੰਨਾ ਸੋਹਣਾ ਇਹਨਾਂ ਦਾ। ਦਰਖਤ ਵੀ ਲੱਗੇ ਆ ਥੱਲੇ ਪਰਾਲੀ ਤੇ ਸਾਈਡ ਤੇ ਆ ਪਿਆ, ਕਿੰਨਾ ਸੋਹਣਾ। ਆ ਬਤਕਾਂ, ਬਤਕਾਂ ਨੂੰ ਕੱਢਦੇ ਵੀ ਇੱਥੋਂ ਕਿ ਨਹੀਂ?
ਚਲੀਆਂ ਵੀ ਜਾਂਦੀਆਂ ਤੇ ਤੇ ਇੱਥੇ ਵੀ ਫਿਰਦੀਆਂ ਰਹਿੰਦੀਆਂ,
ਠੀਕ ਹੈ ਜੀ,
ਬਾਹਰ ਵੀ ਘੁੰਮ ਫਿਰ ਲੈਂਦੀਆਂ ਜੇ।
ਠੀਕ ਠੀਕ ਠੀਕ। ਆ ਜਾਓ ਅੱਗੇ ਫਾਰਮ ਦੇ ਕਿਵੇਂ ਪੈਂਦਾ।
ਨਾ ਕਮਲੀ
ਇੱਕ ਆਹ ਕੋਠਾ ਬਣਾਇਆ ਜੀ।
ਇਹ ਬਾਥਰੂਮ।
ਠੀਕ ਆ। ਹਲਦੀ ਬਹੁਤ ਲਾਈ ਬਾਈ।
ਇਹ ਹਲਦੀ ਫਿਰ ਵਾਧੂ ਹੋ ਜਾਂਦੀ।
ਠੀਕ ਆ।
ਆ ਸਬਜ਼ੀਆਂ ਸਾਰੀਆਂ।
ਇਹ ਕਦੋਂ ਪੱਟੀ ਦੀ ਕਦੋਂ ਇਹ?
ਇਹ ਸਾਲ ਬਾਅਦ ਪੱਟੀ ਦੀ।
ਇੱਕ ਸਾਲ ਦੀ ਫਸਲ ਆ ਇਹ।
ਕਣਕ ਦੇ ਜਦੋਂ ਕਣਕ ਵੱਢੀ ਦੀ ਉਦੋਂ।
ਠੀਕ ਹੈ ਜੀ। ਆਹ ਮਟਰ ਲਾਏ, ਥੋਮ।
ਹਾਂਜੀ, ਮਰ ਲਸਣ, ਗੰਢੇ ਆ, ਗੋਂਗਲੂ, ਗਾਜਰਾਂ, ਗੋਭੀ।
ਠੀਕ ਹੈ। ਹਾਂ, ਆਹ ਬੂਟਾ ਔਲਿਆਂ ਦਾ।
ਇਹ ਔਲਿਆਂ ਦੀ, ਉਹ ਚੀਕੂਆਂ ਦਾ, ਉਹ ਅੱਗੇ, ਹਾਂ, ਉਹ ਅੱਗੇ ਫਿਰ ਔਲਾ, ਫਿਰ ਅੰਬ।
ਠੀਕ ਹੈ ਜੀ। ਆਹ ਵਾਲਾ। ਠੀਕ ਆ। ਆਹ ਸਾਰੀਆਂ ਲਾਈਨਾਂ 'ਚ ਉਹ ਸਾਰੀਆਂ ਟਾਹਲੀਆਂ, ਇਹ ਸਾਰੀ ਸਬਜ਼ੀ ਲਾਈ ਆ ਹਨਾ।
ਹਾਂਜੀ, ਟਾਹਲੀਆਂ, ਤੂਤ, ਕਿੱਕਰਾਂ। ਹਾਂਜੀ ਹਾਂਜੀ।
ਠੀਕ ਆ, ਠੀਕ ਆ। ਉਹ ਅੱਗੇ ਕਮਾਦ ਵੀ ਆਪਣੀ ਲੈਣੀ ਆ।
ਉਹ ਗ- ਉਹ ਸਾਰਾ ਗੰਨਾ ਹੀ ਆ, ਉਹ ਸਿਰੇ ਤੱਕ।
ਠੀਕ ਆ, ਠੀਕ ਆ,
ਵੇਖਤੀ ਗੰਨਾ ਹੋਰ ਵਧਾਤਾ ਤਿੰਨ ਚਾਰ ਕਣਾ ਗਾਂ, ਕਿੱਲਾ ਡੇਢ ਕਿੱਲਾ ਕਰਕੇ ਨਾ ਫਿਰ ਕੋਈ ਵੇਖਾਂਗੇ ਇਹਦਾ ਹੀਲਾ।
ਠੀਕ ਹੈ ਜੀ। ਇਹ ਕਿਹੜੇ ਕੱਦੂ ਹੈ ਜੀ?
ਇਹ ਚਿੱਟਾ ਪੇਠਾ ਹਲਵਾ,
ਹਲਵਾ
ਮਿੱਠਾ ਹੁੰਦਾ ਇਹ।
ਪੇਠਾ ਇਹ।
ਹਾਂ, ਹੈ ਪੇਠਾ ਇਹ ਆਗਰੇ ਵਾਲਾ।
ਠੀਕ ਹੈ ਜੀ।
ਉਹ ਵੀ ਅੰਦਰ ਪਏ ਦੋ ਵੱਡੇ ਵੱਡੇ ਬਾਰਾਂ ਬਾਰਾਂ ਕਿਲੋ ਦੇ।
ਠੀਕ ਆ। ਆ ਬਾਈਆਂ ਦੇ ਘਰ ਦੀ ਕੰਧ ਆ ਬਾਈ ਹਨਾ। ਇਹ ਘਰ ਰਹਿੰਦੇ ਤੁਸੀਂ ਹੁਣ ਇੱਥੇ ਹੀ ਹੋ?
ਨਹੀਂ, ਆਪਣਾ ਨਾਲ ਹੀ ਮੋੜ ਤੇ ਘਰ ਆ, ਦਿਨੇ ਇੱਥੇ, ਰਾਤ ਨੂੰ ਉੱਥੇ।
ਅੱਛਾ, ਦਿਨੇ ਇੱਥੇ ਰਹਿੰਦੇ। ਠੀਕ ਹੈ ਜੀ। ਆ ਦੇਖੋ, ਆ ਬੈਠੇ ਆ। ਤੇ ਬਾਈ ਇਹ ਹੁਣ ਸੁੱਕ ਕੇ ਖਰਾਬ ਤਾਂ ਨਹੀਂ ਹੁੰਦੇ?
ਨਹੀਂ, ਨਹੀਂ ਖਰਾਬ ਹੁੰਦੇ ਛੇਤੀ, ਦੋ ਦੋ ਮਹੀਨੇ ਨਹੀਂ ਖਰਾਬ ਹੁੰਦੇ।
ਠੀਕ ਹੈ ਜੀ। ਇਹ ਕੰਧ ਬਾਈਆਂ ਦੇ, ਆ ਘਰ ਕਿੰਨਾ ਸੋਹਣਾ ਦੇਖੋ, ਸਕੂਨ ਵਾਲਾ ਘਰ ਆ ਜਮਾ ਬਿਲਕੁਲ। ਅੰਦਰ ਆ ਜਾਓ ਫਾਰਮ ਦੇ ਇੱਧਰ ਸਾਰਾ। ਇਹ ਬਾਈ ਕਮਾਦ।
ਇਹ ਗੰਨਾ ਕਮਾਦੀ ਇਹ ਨਹੀਂ ਬੰਨਿਆ ਸੀ ਲੰਮਾ ਜ਼ਿਆਦਾ, ਉਹ ਡਿੱਗ ਪਿਆ ਹੋਈ ਦੋ ਦਸ ਦਸ ਬਾਰਾਂ ਬਾਰਾਂ ਫੁੱਟ ਦਾ ਗਿਆ ਤੇ।
ਠੀਕ ਆ। ਇਹਨੂੰ ਬੰਨ ਬੰਨੋਗੇ ਵੀ ਹੁਣ ਡਿੱਗੀ ਜਾਣਾ। ਅੱਛਾ, ਠੀਕ ਆ। ਕੋਈ ਕੋਈ ਰੇ ਸਪਰੇ ਪਾਉਂਦੇ ਤੁਸੀਂ?
ਨਾ, ਕੁਛ ਨਹੀਂ ਪਾਉਂਦੇ ਅਸੀਂ।
ਕੁਛ ਨਹੀਂ ਪਾਉਂਦੇ ਹਨਾ। ਬਹੁਤ ਵਧੀਆ ਯਾਰ। ਆਹ ਨਿੰਬੂ ਦੇਖੋ ਤੁਸੀਂ, ਪੱਤਿਆਂ ਨਾਲੋਂ ਵੱਧ ਨਿੰਬੂ ਲੱਗੇ ਬਾਈ। ਨਿੰਬੂ ਹੀ ਆ ਇਹ।
ਆਹ ਨਿੰਬੂ ਹੈ, ਕਈ ਤਰ੍ਹਾਂ ਦੇ ਆ, ਤਿੰਨ ਚਾਰ ਵੈਰਾਈਟੀਆਂ।
ਠੀਕ ਆ। ਤੇ ਹੁਣ ਵੀ ਲੱਗੀ ਜਾਂਦੇ ਸਰਦੀ 'ਚ?
ਇਹ ਇਹ ਸਰਦੀ 'ਚ ਵੀ ਲੱਗਦੇ, ਗਰਮੀ 'ਚ ਵੀ ਲੱਗਦੇ, ਸਾਰਾ ਸਾਲ ਹੀ ਲੱਗੀ ਜਾਂਦੇ।
ਠੀਕ ਹੈ ਜੀ। ਪਾਣੀ ਕਿੰਨਾ ਕੁ ਦਿੰਨੇ ਬੂਟਿਆਂ ਨੂੰ?
ਪਾਣੀ ਹਿਸਾਬ ਦਾ ਹੀ ਦੇਈਦਾ ਉਹਨੂੰ, ਜ਼ਿਆਦਾ ਨਹੀਂ।
ਆਹ ਕਿਹੜਾ ਇਹ?
ਇਹ ਕਿੰਨੂ।
ਕਿੰਨੂ ਆ ਜੀ?
ਹੂੰ।
ਇਹਨੂੰ ਕੋਈ ਸਪਰੇਅ ਕਰਦੇ?
ਨਾ, ਕੋਈ ਸਪਰੇਅ ਨਹੀਂ, ਆਪਦੇ ਦੇਸੀ ਸਪਰੇਅ ਜਿਹੜੀਆਂ ਬਣਾਈ ਦੀਆਂ ਚੋਆਂ ਚੂਆਂ ਦੇ ਗੁੜ ਦੀ, ਉਹੀ ਕਰੀਦੀ।
ਠੀਕ ਹੈ ਜੀ, ਵਧੀਆ। ਇਹ ਇਹ ਕਦੋਂ ਪੱਕੂਗਾ?
ਬਸ ਆਹ ਪੰਜ ਸੱਤ ਦਿਨ ਦੀ ਤਿਆਰ ਹੋਣਾ।
ਹੂੰ, ਤਿਆਰ ਆ ਦੇਖੋ, ਫਲ ਤਿਆਰ ਆ ਜਮਾ।
ਜਿਹੜਾ ਆਹ ਫਲ ਕਈ ਡਿੱਗਦਾ, ਇਹਦਾ ਮਤਲਬ?
ਇਹ ਪੌਦੇ ਨੂੰ ਘਾਟ ਘੂਟ ਦੇ ਕਾਰਨ ਹੋ ਜਾਂਦਾ।
ਹੂੰ।
ਜਾਂ ਪਾਣੀ ਕਈ ਵਾਰੀ ਨਹੀਂ ਘੱਟ, ਜਮਾਂ ਘੱਟ ਲੱਗਦਾ ਤਾਂ ਵੀ ਡਿੱਗਦਾ, ਜੇ ਪਾਣੀ ਵੱਧ ਲੱਗਦਾ ਤਾਂ ਵੀ ਡਿੱਗਦਾ। ਬਾਕੀ ਸਾਰਾ ਪੱਕਦਾ ਹੁੰਦਾ ਨਹੀਂ ਨਾਲ।
ਠੀਕ ਹੈ ਜੀ। ਇਹ ਕਿੰਨੇ ਸਾਲ ਦਾ ਬੂਟਾ ਹੋਊਗਾ?
ਇਹ ਤਿੰਨ ਸਾਲ ਦਾ।
ਬੜਾ ਫਲ ਲੱਗਿਆ ਹਨਾ।
ਚੌ ਚੌਥੇ ਸਾਲ ਚ ਹੈ। ਉਹ ਵੀ ਨਿੰਬੂ ਲੱਗੇ ਨਹੀਂ ਉਧਰ ਨਿੰਬੂ।
ਠੀਕ ਹੈ ਜੀ, ਠੀਕ ਹੈ। ਦੇਖੋ ਆ ਇਹੋ ਜਿਹੀ ਹੁੰਦੀ ਆ ਕੁਦਰਤੀ ਖੇਤੀ, ਘਾਹ ਫੂਸ ਵੀ ਵਿੱਚ ਹੀ ਆ। ਤੇ ਆਹ ਨਿੰਬੂ ਦੇਖੋ ਤੁਸੀਂ ਕਿੰਨਾ ਲੱਗਿਆ ਛੋਟੇ ਬੂਟੇ ਨੂੰ, ਕਿੰਨੂ ਵੀ ਬਹੁਤ ਲੱਗਿਆ। ਇਹ ਮੇਰੇ ਹਿਸਾਬ ਨਾਲ ਜਿਵੇਂ ਧੁੱਪ ਆ ਨਾ, ਜਿਹੜੀ ਸਾਈਡ ਧੁੱਪ ਆ ਉਧਰ ਫਲ ਜ਼ਿਆਦਾ।
ਹਾਂਜੀ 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 ਹਾਂਜੀ
ਆ ਤਿੰਨੇ ਜੀ।
ਆ ਤਾਂ ਆਹ ਤਿੰਨੇ ਬੂਟੇ ਗੁਲਮੋਹਰ।
ਠੀਕ ਆ। ਇਹ ਛਾਂ ਦੇ ਲਈ ਹੁੰਦੇ?
ਨਹੀਂ, ਇਹ ਫੁੱਲ ਲੱਗਦੇ, ਗਾਣਾ ਨਹੀਂ ਆਉਂਦਾ ਇਹ।
ਹਾਂ, ਬੂਟਾ ਗੁਲਮੋਹਰ ਦਾ ਹਨਾ ਜੀ। ਠੀਕ ਹੈ, ਠੀਕ ਹੈ, ਇਹਨੂੰ ਫੁੱਲ ਲੱਗਦੇ।
ਹਾਂਜੀ।
ਤੇ ਅੱਗੇ ਆਹ ਬੂਟੇ ਕੀ ਆ?
ਇਹ ਨਿੰਬੂ ਹੀ ਆ ਵੀ ਵੱਡੀ ਵੱਡੇ ਨਿੰਬੂਆਂ ਦੀ ਵੈਰਾਈਟੀ।
ਅੱਛਾ, ਨਿੰਬੂਆਂ ਦੀ ਇਹ ਵੀ।
ਹਾਂਜੀ, ਇਹ ਗੁੱਛਿਆਂ ਵਾਲੇ ਨਿੰਬੂ ਆ, ਗੁੱਛੇ ਲੱਗਦੇ।
ਹੂੰ ਬਾਈ ਇਹ ਵੀ ਬਹੁਤ ਲੱਗੇ ਹਨਾ।
ਹਾਂਜੀ ਹਾਂਜੀ, ਬਹੁਤ ਲੱਗਦੇ।
ਆਹ ਦੇਖੋ ਕਿੱਡੇ ਕਿੱਡੇ ਵੱਡੇ ਨਿੰਬੂ ਆ। ਆਹ ਦੇਖੋ, ਇਹ ਇਹਨਾਂ ਦੀਆਂ ਕਲਮਾਂ ਵੀ ਲੱਗ ਜਾਂਦੀਆਂ।
ਕਲਮਾਂ ਵੀ ਲੱਗ ਜਾਂਦੀਆਂ, ਐਂ ਵੀ ਲੱਗੀ ਜਾਂਦੇ, ਵਿੱਚ ਨੱਪੇ ਜਾਂਦੇ, ਫੁੱਟ ਪੈਂਦੇ।
ਠੀਕ ਆ, ਠੀਕ ਆ। ਹੂੰ ਆਹ ਦੇਖੋ ਸਰਦੀਆਂ ਦੇ ਵਿੱਚ ਵੀ ਲੱਗੇ ਜਾਂਦੇ ਆ।
ਉਹ ਕਿੰਨੇ ਲੱਗੇ।
ਹੂੰ ਆਹ ਤਾਂ ਪੱਕੇ ਆ ਬਾਈ। ਇਹ ਫਿਰ ਆ ਐ ਲੱਗਦਾ ਜਿਵੇਂ ਉਹ ਹੁੰਦਾ ਕਿੰਨੂ ਹੁੰਦਾ, ਹੈ ਨਿੰਬੂ ਹੀ ਆ ਇਹ।
ਹਾਂਜੀ ਹਾਂਜੀ, ਹੈ ਹੈ ਨਿੰਬੂ।
ਕਿੱਡੇ ਕਿੱਡੇ ਵੱਡੇ ਆ ਕਿੰਨੂ ਆ ਜਿਹੜੇ ਜਿਹੜੇ ਨਿੰਬੂ ਆ ਹਨਾ।
ਹਾਂਜੀ,
ਹੂੰ ਆਹ ਦੇਖੋ, ਇਹ ਬਾਈ ਫਿਰ ਵੇਚ ਕੇ ਆਉਂਦੇ ਤੁਸੀਂ?
ਇੱਥੋਂ ਲੈ ਜਾਂਦੇ ਜੇ ਕਿਸੇ ਨੂੰ ਜ਼ਰੂਰਤ ਹੁੰਦੀ, ਜਿੰਨਾ ਲੈ ਜਾਂਦੇ ਲੈ ਜਾਂਦੇ, ਜਿੰਨਾ ਕਿਰ ਜਾਂਦਾ ਉਹ ਅਗਲੇ ਸਾਲ ਓਨਾ ਫਲ ਵੱਧ ਜਾਂਦਾ।
ਠੀਕ ਆ,
ਉਹੀ ਇਹਨੂੰ ਤਾਕਤ ਮਿਲਦੀ ਬੂਟੇ ਨੂੰ ਥੱਲੇ।
ਠੀਕ ਆ, ਮਤਲਬ ਇਹਨੂੰ ਆਪਾਂ ਛੇੜਦੇ ਨਹੀਂ ਬਾਹਲਾ।
ਜਿਹੜਾ ਜਿਹੜਾ ਵੇਸਟ ਫਲ ਡਿੱਗਦਾ ਨਾ, ਆਪਾਂ ਕਹਿ ਦਿੰਦੇ ਖਰਾਬ ਹੋ ਗਿਆ, ਖਰਾਬ ਹੋਇਆ ਥੱਲੇ ਹੀ ਹੋਇਆ, ਥੱਲੇ ਹੀ ਉਹਨੂੰ ਅਸਰ ਮਿਲ ਜਾਣਾ ਉਹਦਾ।
ਹੂੰ ਹੂੰ ਠੀਕ ਹੈ ਜੀ। ਇਹ ਆ ਬਾਈ ਦੇ ਤਜਰਬੇ। ਆ ਜਿਹੜਾ ਵਿੱਚ ਇਹ ਘਾਹ ਬੀਜਿਆ ਸੀਗਾ।
ਹਾਂ, ਇਹ ਨੇਪੀਅਰ ਗਰਾਸ ਹੈ, ਇੱਕ ਵਾਰੀ ਲਾਇਆ ਅੱਠ ਦਸ ਸਾਲ ਲਾਉਣ ਦੀ ਲੋੜ ਹੀ ਨਹੀਂ।
ਓਕੇ,
ਬਸ ਵੱਢੀ ਚਲੋ ਚਾਰੀ ਚਲੋ, ਵੱਢੀ ਚਲੋ ਚਾਰੀ ਚਲੋ।
ਠੀਕ ਹੈ ਜੀ,
ਵਾਰ-ਵਾਰ ਪੱਠੇ ਵੱਢਣ ਬੀਜਣ ਕਰਨ ਦਾ ਝੰਜਟ ਹੀ ਹੈ ਨਹੀਂ ਵੀ ਵਾਰ-ਵਾਰ ਬੀਜੋ।
ਠੀਕ ਆ, ਠੀਕ ਆ। ਇਹ ਬੂਟੇ ਅਜੇ ਵੱਡੇ ਹੋਣਗੇ ਬਾਈ ਹਨਾ?
ਹਾਂਜੀ ਹਾਂਜੀ, ਵਧੀਆ ਜਾਣਾ।
ਕਿੰਨੂ ਅਜੇ ਤਾਂ ਬਹੁਤ ਛੋਟਾ। ਇੱਧਰ ਅੰਦਰ ਕਿਹੜੇ ਬੂਟੇ ਆ ਦੇਖੇ?
ਇਹਦੇ ਅੰਦਰ ਅਮਰੂਦ।
ਅੱਛਾ ਜੀ, ਉਹ ਅਮਰੂਦ ਦੇ ਬੂਟੇ।
ਹਾਂਜੀ,
ਦੇਖੋ ਪੂਰੀ ਜ਼ਮੀਨ ਨੂੰ ਜੰਗਲ ਹੀ ਬਣਿਆ, ਜੰਗਲ ਹੀ ਬਣਾਇਆ ਆਪਾਂ।
ਹੂੰ।
ਕਿਵੇਂ ਆਜੋ ਆਜੋ, ਤੁਸੀਂ ਵੀ ਆਜੋ।
ਇਹ ਅਮਰੂਦਾਂ ਦੇ ਬੂਟੇ ਆ ਸਾਰੇ।
ਇਹ ਸਾਰੇ ਅਮਰੂਦਾਂ ਦੇ।
ਹਾਂ, ਇਹ ਬਾਈ ਵੀ ਆ ਗਏ, ਕਹਿੰਦੇ ਸਵਾਦ ਆ ਬਾਈ। ਪੱਕੇ ਆ ਪੂਰੇ, ਕਾਣੇ ਦਾ ਨਹੀਂ?
ਸਿਰਾ ਸਿਰਾ ਬਈ ਮਿੱਠੇ।
ਠੀਕ ਆ। ਇਹ ਸਾਰੇ ਬੂਟੇ ਆ। ਅੱਗੇ ਵੀ ਬਾਈ ਉਹ ਕਿੰਨੂਆਂ ਦੇ, ਨਿੰਬੂਆਂ ਦੇ।
ਉਹ ਹਲਦੀ, ਉਹ ਨਿੰਬੂਆਂ ਦੇ।
ਠੀਕ ਆ, ਪੂਰਾ ਜੰਗਲ ਟਾਈਪ ਬਣਿਆ। ਇੱਧਰ ਵੀ ਘਾਹ ਦੇ ਬੂਟੇ ਹੀ ਆ।
ਇਹ ਘਾਹ ਦੇ ਬੂਟੇ
ਠੀਕ ਹੈ ਜੀ। ਅੱਗੇ ਜੰਗਲ ਲਾਤਾ।
ਆ। ਅੱਗੇ ਜੰਗਲਾਂ ਦੇ ਵਿੱਚ ਪੇੜ ਪੌਦੇ ਆ, ਦਰਖਤ।
ਠੀਕ ਹੈ ਜੀ। ਪੱਕੇ ਕਿ- ਕਿਹੜੇ ਬੂਟੇ ਨੂੰ ਅਮਰੂਦ? ਆਪਾਂ ਦੇਖੀਏ ਇੱਕ ਦਾ।
ਉਹ ਇੱਥੇ ਪੱਕ ਕੇ ਕਿਰ ਵੀ ਜਾਂਦੇ ਆ। ਉਹ ਫਲ ਦੁਬਾਰਾ ਪਿਆ।
ਅੱਛਾ ਜੀ। ਇਹ ਟਰੈਕਟਰ ਵੀ ਫਿਰ ਰੱਖਿਆ।
ਹਾਂਜੀ, ਇਹ ਇੱਕ ਟਰੈਕਟਰ ਛੋਟਾ ਹੋਰ ਹੈਗਾ ਨਿੱਕਾ ਬਾਗ ਆ।
ਠੀਕ ਆ। ਇਹਨੂੰ ਤਾਂ ਛੋਟਾ ਫਲ ਆ, ਮੈਨੂੰ ਲੱਗਦਾ ਇਹ ਤਾਂ ਬਾਅਦ ਚ ਲੱਗਿਆ। ਆਹ ਦੇਖੋ, ਇਹ ਅੱਗੇ ਪੱਕੂਗਾ।
ਨਹੀਂ, ਆਹ ਦੇਖੋ ਇਹਦੇ ਅਮਰੂਦ ਕਿਰੇ ਹੋਏ ਜਿਹੜੇ ਜਾਨਵਰਾਂ ਸਿੱਟੇ ਇਹਦੇ ਚ ਕਿਰ ਜਾਂਦੇ।
ਹੂੰ, ਨੀਚੇ ਫਲ ਗਿਰ ਜਾਂਦਾ ਨਾ।
ਫਲ ਬਹੁਤ ਨੇ।
ਚਲੋ
ਅੱਜ ਹੀ ਆਏ ਸੀ, ਤੋੜ ਕੇ ਲੈ ਗਏ। ਕੀ ਕਹਿੰਦੇ ਸੀ, ਲਾਈ ਜਾਈਏ।
ਠੀਕ ਆ। ਇਹ ਵੀ ਬਾਈ ਕੋਈ ਕੁਆਲਿਟੀ ਦਾ ਇਹ ਬੂਟਾ?
ਆਹ ਦੇਸੀ ਲੰਮੇ ਕੇਲੇ।
ਦੇਸੀ ਕੇਲੇ ਆ।
ਹਾਂਜੀ,
ਠੀਕ ਹੈ ਜੀ। ਤੇ ਬਾਈ ਇਹਨਾਂ ਅਮਰੂਦਾਂ ਨੂੰ ਸਪਰੇਅ ਕੋਈ?
ਕੋਈ ਖਾਦ ਨਹੀਂ, ਕੋਈ ਸਪਰੇਅ ਨਹੀਂ, ਕੋਈ ਦਵਾਈ ਨਹੀਂ। ਤੁਹਾਡੇ ਸਾਹਮਣੇ ਘਾਹ ਵੇਖੋ ਕਿਹੜਾ ਕਿਹੜਾ। ਜਦੋਂ ਬੂਟੇ ਛਾਂ ਕਰ ਜਾਣਗੇ, ਘਾਹ ਆਪਣੇ ਆਪ ਖਤਮ ਹੋ ਜਾਣਾ।
ਠੀਕ ਆ, ਦੇਖੋ ਕਿੰਨਾ ਵਧੀਆ ਅਮਰੂਦ ਆ।
ਉਹ ਛਾਂ ਕਰ ਗਏ, ਛਾਂ ਕਰਕੇ ਸਾਰੇ ਬੂਟੇ
ਠੀਕ ਹੈ ਜੀ।
ਆਹ ਸਾਈਡ ਲੱਗਦੇ।
ਹੂੰ, ਆ ਤੋਤੇ ਖਾਂਦੇ ਹਨਾ ਜੀ।
ਹੋਰ
ਕਿਸੇ ਵੀ ਫਲ ਨੂੰ ਉਹ ਨਹੀਂ, ਕੀੜਾ ਨਹੀਂ ਹੈਗਾ, ਸਾਫ਼ ਬਿਲਕੁਲ।
ਨਹੀਂ, ਆਹ ਤੋਤੇ ਖਾ ਜਾਂਦੇ।
ਹੂੰ। ਬਾਈ ਇਹ ਜਿਹੜਾ ਘਾਹ ਵਾ, ਇਹ ਵੀ ਕਹਿੰਦੇ ਸੰਭਾਲ ਕਰਦਾ ਹਨਾ,
ਹਾਂ ਹਾਂ, ਬਹੁਤ ਕੁਛ।
ਇਹ ਮਿੱਟੀ ਦੀ ਸੰਭਾਲ ਕਰਦਾ।
ਹਾਂਜੀ, ਨਮੀ ਰਹਿੰਦੀ ਥੱਲੇ।
ਹੂੰ। ਆਹ ਵੇਲਾਂ ਕਾਹਦੀਆਂ?
ਇਹ ਸਾਗ ਹੁੰਦਾ ਵੇਲ ਦਾ, ਇਹ ਗਾਂਹ ਉਹ ਗਰਮੀ ਚ ਫਿਰ ਵਾਧੂ।
ਅੱਛਾ, ਇਹ ਸਾਗ ਆ।
ਹਾਂਜੀ,
ਆਹ ਦੇਖੋ ਵੱਲਾਂ ਦੇਖੋ ਬਾਈ।
ਇਹ ਕੱਦੂ ਲੱਗੀ ਜਾਂਦੇ
ਠੀਕ ਆ। ਘਰ ਦੇ ਆਲੇ ਦੁਆਲੇ ਦੇਖੋ ਹਰਿਆਲੀ, ਤੇ ਆਹ ਬੱਲਾਂ ਦੇਖੋ ਤੁਸੀਂ।
ਇੱਥੇ, ਆਪੇ ਰੀਸਾਈਕਲ ਹੋ ਜਾਣੇ ਸੁੱਕ ਕੇ।
ਠੀਕ ਹੈ ਜੀ। ਆਹ ਨਵੇਂ ਲੱਗੀ ਜਾਂਦੇ, ਆਹ ਦੇਖੋ।
ਆਹ ਲੱਗੀ ਜਾਂਦੇ ਅੱਲਾ ਕੱਦੂ, ਉਹ ਪਰਾਂ ਵੀ ਲੱਗੇ ਬਹੁਤ।
ਤੇ ਆਹ ਜਿਹੜੀ ਆਪੇ ਹੀ
ਆਪੇ ਹੀ ਮੁੜ ਕੇ ਜਦੋਂ ਇੱਥੇ ਪੱਕ ਕੇ ਇੱਥੇ ਖਿਲਰ ਜਾਣੇ, ਇੱਥੇ ਆਪੇ ਉੱਗ ਪੈਣੇ ਰੁੱਤ ਦੇ ਹਿਸਾਬ ਨਾਲ।
ਬੀ ਬੂ ਖਿੱਲਰ ਜਾਂਦਾ। ਹੂੰ
ਆਵੇ ਹੱਲ ਲੱਗੀ ਹੋਈ ਥੱਲੇ।
ਹੂੰ।
ਇਹ ਘਰ ਦੀ ਕੰਧ ਆ।
ਆਏ ਚਾਰ ਦੀਵਾਰੀ ਵੈਸੇ ਕੀਤੀ ਜਾਨਵਰਾਂ ਜ਼ਰੂਰ ਤੋਂ।
ਠੀਕ ਹੈ ਜੀ। ਔਲੇ ਤਾਂ ਨਹੀਂ ਬਾਈ ਲੱਗੇ ਆ ਜੀ?
ਨਹੀਂ, ਅਜੇ ਨਹੀਂ ਔਲੇ, ਔਲੇ ਦੋ ਤਿੰਨ ਸਾਲ ਲੈਣਗੇ, ਬੂਟੇ ਤਿਆਰ ਹੋਣਗੇ ਨਾ ਫਿਰ ਲੱਗਣਗੇ।
ਠੀਕ ਹੈ, ਠੀਕ ਠੀਕ ਆ। ਇਹ ਬਾਈਆਂ ਦੀ ਰਸੋਈ, ਚੌਂਕਾ ਚੁੱਲ੍ਹਾ, ਇਹ ਕਮਰੇ, ਇਹ ਸਾਰੀਆਂ ਬੇਲਾਂ ਬੁੱਲਾਂ, ਸਾਰਾ ਕੁਛ ਮਾਹੌਲ ਐਵੇਂ ਹੀ ਆ। ਆਹ ਬੇਲਾਂ ਬਾਈ ਕਾਹਦੀਆਂ?
ਅੰਗੂਰਾਂ ਦੀ।
ਅੰਗੂਰਾਂ ਦੀ ਲੱਗੇ ਇਹਨਾਂ ਨੂੰ ਲੱਗਦੇ ਆ।
ਨਹੀਂ, ਇਹ ਅਗਲੇ ਸਾਲ ਲੱਗਣਗੇ। ਇੱਕ ਤਾਂ ਲਾਏ ਸੀ ਪਿਛਲੇ ਸਾਲ ਲਾਈਆਂ ਸੀ।
ਹੂੰ। ਇਹਨਾਂ ਦੀ ਛੱਤ ਜੀ ਜਾਂ ਇਹਨਾਂ ਦੀ ਚੜ ਜਾਣਗੇ ਫਿਰ।
ਇਹਨਾਂ ਦੇ ਉੱਪਰ ਚੜ੍ਹ ਜਾਣੇ ਆ ਡੰਡੇ ਲਾਏ।
ਹੂੰ। ਗੰਨੇ ਵੀ ਬਹੁਤ ਲੰਬੇ ਆ।
ਹਾਂਜੀ, ਇਹਨਾਂ ਬਖਤਾਂ ਬਖਤਾਂ ਵਾਸਤੇ
ਟੋਬਾ। ਅੱਛਾ ਜੀ।
ਆ ਵੀ ਇੱਧਰ ਆ ਰੋਸ਼ਨੀ, ਬਖਤਾਂ ਵਾਸਤੇ।
ਉਹ ਤਾਂ ਸ਼ਕਰਕੰਦੀ ਦੀ ਆ।
ਉਹ ਸ਼ਕਰਕੰਦੀ।
ਇਹਦਾ ਕਦੋਂ ਪੱਕਦੀ, ਕਦੋਂ ਇਹ?
ਇਹ ਹੁਣ ਅਗਾਂਹ ਪੱਕਣੀ, ਪੱਟਾਂਗੇ।
ਠੀਕ ਹੈ ਜੀ। ਤੇ ਆ ਜਿਹੜੀ ਕਣਕ ਆ ਤੁਹਾਡੀ ਬੀਜਤੀ ਤੁਸੀਂ, ਇਹ ਹੋ ਜਾਂਦੀ ਫਿਰ ਐਵੇਂ?
ਐਂ ਹੋ ਜਾਣਾ ਆਹ ਪੱਠੇ ਵੀ ਐਂ ਹੋਣੇ।
ਅੱਛਾ, ਠੀਕ ਆ, ਠੀਕ ਆ, ਠੀਕ ਆ। ਇੱਧਰ ਵੀ ਸਾਰੇ ਪੱਠੇ ਹੀ ਆ ਜੀ।
ਹਾਂਜੀ,
ਹੂੰ। ਆ ਕੁਛ ਸਬਜ਼ੀਆਂ ਸੁਬਜ਼ੀ, ਹਰੀਆ ਧਨੀਆ ਧੁਨੀਆ ਸਾਰਾ ਕੁਛ। ਆ ਸਾਰੇ ਦਰਖਤ। ਸ਼ਰੀਂਹ ਦਾ ਕਿਹੜਾ ਬੂਟਾ ਬਾਈ ਕਹਿੰਦੇ ਸੀ?
ਉਹ ਲੱਗੇ ਉਹ ਜਿਹੜੇ ਉੱਚੇ ਆ।
ਅੱਛਾ, ਇਹ ਤਾਂ ਜਗ੍ਹਾ ਵਾਹਵਾ ਰੋਕਦੇ।
ਨਹੀਂ ਨਹੀਂ, ਤਾਂ ਚੜ੍ਹ ਜਾਣਾ ਇਹਨੂੰ ਥੱਲੇ ਤੋਂ।
ਆ ਘਾਹ ਕਿਉਂ ਰੱਖਿਆ ਆਹ?
ਕਿਹੜਾ ਇਹ ਘਾਹ ਜਿਹੜਾ ਬੱਕਰੀਆਂ ਦਾ ਵੱਧ ਜਾਂਦਾ, ਨਹੀਂ ਤੇ ਕੁਤਰ ਕੇ ਬੈੱਡਾਂ ਤੇ ਪਾ ਦੇਣਾ, ਜਿਵੇਂ ਪਰਾਲੀ ਪਾਈ ਹੋਈ।
ਅੱਛਾ, ਇਹ ਬੈੱਡਾਂ ਦੇ ਉੱਤੇ ਵਿਛਾ।
ਮਲਚਿੰਗ ਮਲਚਿੰਗ ਕੀਤੀ ਨਾ, ਅਸੀਂ ਮਲਚਿੰਗ ਕਰਦੇ ਹਾਂ।
ਠੀਕ ਹੈ,
ਨਾਲੇ ਲਸਣ ਨਾਲ ਸਾਈਡ ਤੇ ਗੰਨਾ ਲਾਇਆ ਹੋਇਆ ਜੀ, ਗੰਨੇ ਨਾਲ ਗੰਨਾ ਹੋ ਜਾਣਾ, ਗੋਡਣ ਦੀ ਲੋੜ ਨਹੀਂ।
ਠੀਕ ਹੈ। ਆ ਨਿੰਮਾਂ ਵੀ ਬਹੁਤ ਵੱਡੀਆਂ ਹੋ ਜਾਣੀਆਂ ਹਨਾ।
ਹਾਂ, ਨਿੰਮਾ ਹੋ ਗਿਆ।
ਆ ਇਹਨਾਂ ਬੂਟਿਆਂ ਨੂੰ ਵੀ ਲੱਗਣਗੇ ਕੇਲੇ ਅਗਲੇ ਸਾਲ।
ਹਾਂਜੀ ਹਾਂ, ਅਗਲੇ ਸਾਲ ਸਾਰਿਆਂ ਨੂੰ ਲੱਗਣ।
ਠੀਕ।
ਆਹ ਗੁਲਾਬ ਆ, ਗੁਲਕੰਦ ਵਾਲਾ।
ਅੱਛਾ ਜੀ,
ਹਾਂ, ਆਹ ਦੂਜਾ ਗੁਲਾਬ, ਇਹ ਮਿੱਠਾ ਗੁਲਾਬ ਹੁੰਦਾ, ਕੌੜਾ ਹੁੰਦਾ।
ਠੀਕ ਆ। ਆ ਸ਼ਰੀਂਹ ਆ।
ਹਾਂ, ਚਿੱਟਾ ਸ਼ਰੀਂਹ।
ਠੀਕ ਆ। ਦੇਖੋ ਇਹਦਾ ਬੂਟਾ ਕਿੰਨਾ ਵੱਡਾ ਹੋ ਜਾਣਾ ਬਾਈ।
ਇਹ ਬਹੁਤ ਤਾਂ ਹੋ ਜਾਂਦਾ।
ਹੂੰ। ਚਿੱਟਾ ਸ਼ਰੀਂਹ ਆ ਇਹ।
ਆਹ ਸ਼ਤੂਤ ਆ, ਏਡੀਆਂ ਏਡੀਆਂ ਲੰਮੀਆਂ ਗੋਲਾਂ ਲੱਗਦੀਆਂ ਨੇ, ਉਂਗਲ ਉਂਗਲ ਜਿੱਡੀਆਂ।
ਆ ਜਿਹੜਾ ਇਹਦੇ ਪੱਤੇ ਵੀ ਦੇਖੋ ਕਿੱਡੇ ਹੈ ਵੀ ਬਾਈ, ਇਹ ਬਹੁਤ ਵੱਡਾ ਹੋ ਜੂ।
ਇਹ ਬਹੁਤ ਵੱਡਾ ਆ।
ਹੂੰ, ਸ਼ਹਿਤੂਤ ਆ।
ਹਾਂ, ਉਹ ਕਿੱਕਰਾਂ ਲੱਗੀਆਂ।
ਠੀਕ ਹੈ ਜੀ, ਇਹ ਨਾਲ ਨਾਲ ਵੀ ਸਾਰੇ।
ਹਾਂ, ਸਾਰੇ ਦੇਸੀ ਕਿੱਕਰਾਂ।
ਠੀਕ ਹੈ, ਕਿੱਕਰਾਂ। ਸ਼ੱਕਰਕੰਦੀ ਬਣੀ ਨਹੀਂ ਅਜੇ?
ਨਾ, ਹੁਣ ਬਣੂਗੀ, ਹੁਣ ਪੱਟਾਂਗੇ ਅੱਗੇ।
ਹੂੰ ਬਾਈ ਬਣਾ ਕੇ ਰੱਖਿਆ, ਵਧੀਆ ਲੱਗਦਾ।
ਵਧੀਆ ਵਧੀਆ, ਸੋਹਣਾ ਆਨੰਦ ਲਈ ਦੇ।
ਅੱਛਾ, ਸਕੂਨ ਵਾਲਾ ਹਨਾ। ਸਹੀ ਗੱਲ, ਸਹੀ ਗੱਲ। ਕੋਈ ਉਹ ਆਪਾਂ ਨੂੰ ਉਹ ਤਾਂ ਪੈਸੇ ਦੀ ਨਹੀਂ ਹੈਗਾ ਹਨਾ।
ਪੈਸਾ ਤਾਂ ਹੈ ਹੀ ਨਾ ਤੁਰਿਆ, ਜੇ ਜ਼ਿੰਦਗੀ ਹੈਗੀ ਤਾਂ ਪੈਸਾ ਹੈਗਾ ਵੀ।
ਹਾਂਜੀ, ਸਹੀ ਗੱਲ, ਸਹੀ ਗੱਲ। ਸੱਚੇ ਪਾਤਸ਼ਾਹ, ਕਿਉਂਕਿ ਅੱਜ ਕੱਲ੍ਹ ਆਪਾਂ ਕਿੰਨੀਆਂ ਹਨਾ ਸਪਰੇਆਂ ਵਾਲੀਆਂ ਸਬਜ਼ੀਆਂ ਖਾਂਦੇ, ਰੇਹਾਂ ਵਾਲੀਆਂ। ਮੈਂ ਕਿਸੇ ਵੀ ਚੀਜ਼ ਨੂੰ ਨਹੀਂ ਪਾਉਂਦੇ ਤੁਸੀਂ।
ਨਾ, ਬਿਲਕੁਲ ਹੀ ਨਹੀਂ ਨਾ ਹੋਵੇ, ਘੱਟ ਹੋ ਜੂ, ਉਹ ਉਹ ਗੱਲਾਂ ਲੱਗੀਆਂ ਲਾਉਣੀਆਂ।
ਨਹੀਂ ਹੋਊ ਤਾਂ ਨਾ ਹੋਵੇ, ਨਾ ਹੋਵੇ। ਹੂੰ, ਸਹੀ ਗੱਲ। ਤੇ ਆਪਣੇ ਹੁਣ ਕੱਦੂਆਂ ਨੂੰ ਵੀ ਸਪਰੇਅ ਕਰਨ ਲੱਗ ਗਏ।
ਸਾਡੇ ਅਸੀਂ ਨਹੀਂ ਕਰਦੇ,
ਹੂੰ,
ਲੋਕ ਕਰਦੇ ਹੋਣ ਤੇ ਲੱਖ ਕਰਦੇ ਹੋਣ।
ਹਾਂਜੀ, ਆਪਾਂ ਨਹੀਂ ਕਰਦੇ।
ਹਾਂਜੀ,
ਠੀਕ ਆ ਬਾਈ,
ਉਹ ਕੋਠਿਆਂ ਤੇ ਕੱਦੂ ਚੜੇ ਪਏ ਤਾਂ ਆਪੇ ਉਹ ਵੇਖ ਲਓ।
ਸਹੀ ਗੱਲ, ਸਹੀ ਗੱਲ। ਚਲੋ ਧੰਨਵਾਦ ਬਾਈ ਤੁਹਾਡਾ।
ਜੀ ਆਇਆਂ ਨੂੰ, ਜੀ ਆਇਆਂ ਨੂੰ।
ਇਹ ਅੱਛਾ, ਇਹ ਫੁੱਲ ਆ, ਇਹ ਚਾਹ ਚ ਪੈਂਦਾ?
ਹੂੰ, ਚਾਹ ਚ ਪਾਉਂਦੇ ਇਹਨੂੰ ਬਹੁਤ। ਇਹਨੂੰ ਐਂ ਹੱਥ 'ਚ ਮਲ ਕੇ ਵੇਖਿਆ ਜੀ, ਵੇਖਿਆ ਚਾਹ ਨੀਲੀ ਨੀਲੀ ਹੋ ਜਾਂਦੀ।
ਹਾਂ, ਅੱਛਾ, ਇਹ ਮਸਾਲਿਆਂ 'ਚ ਪੈਂਦਾ ਹੋਊ, ਚਾਹ ਦੇ ਮਸਾਲਿਆਂ 'ਚ।
ਮਸਾਲਾ ਇਹ ਬਹੁਤ ਚੰਗੀ ਹੈ।
ਕੀ ਕਹਿੰਦੇ ਇਹਨੂੰ ਵੱਲ ਨੂੰ?
ਇਹਨੂੰ ਪ੍ਰਗਤੀ ਕੇ ਇਸ ਤਰ੍ਹਾਂ ਹੀ ਨਾਂ ਇਹਦਾ,
ਪ੍ਰਗਤੀ।
ਪ੍ਰਗਤੀ ਕੀ ਇਹ ਹੈ ਪੱਪੇ ਤੇ ਹੀ ਹੈ, ਨਾਂ ਭੁੱਲਿਆ ਗਿਆ।
ਠੀਕ ਹੈ ਜੀ। ਇਹਦੀ ਮਸਾਲਿਆਂ ਵਾਂਗੂ ਸਮੈਲ ਜੀ।
ਹੂੰ,
ਤੇ ਆਹ ਫੁੱਲ ਹਰਿਆ ਵੀ ਪਾ ਸਕਦੇ ਆਪਾਂ? ਆ ਬਈ ਆ ਨੀਲਾ ਨੀਲਾ
ਇਹ ਵੀ ਪਾ ਸਕਦਾ, ਨੀਲੇ ਵੀ ਹੈ, ਚਿੱਟੇ ਵੀ, ਹਰੇ ਵੀ।
ਫਲੀ ਨਾਲ ਇਹਦਾ ਬੀਜ ਬਣੂਗਾ। ਆ ਜਿਹੜੀ ਬੜੀ ਹੋ ਜਾਣੀ ਅਗਲੀ ਵਾਰ।
ਆਹ ਬਣ ਗਿਆ ਬੀਜ। ਇਹ ਸਾਰੇ ਹੌਲੀ ਹੌਲੀ ਵਧਾ ਦਈਏ, ਪਾ ਕੇ ਪੀਂਦੇ ਆ।
ਪਾ ਕੇ ਦੇਖੀ ਚਾਹ ਚ?
ਆਹ ਵੀ ਤੁਲਸੀ, ਤੁਲਸੀ ਪਾਈ ਦੀ।
ਅੱਛਾ ਜੀ, ਟੇਸਟ ਪੂਰਾ।
ਹਾਂ,
ਇਹ ਦੇਖੋ ਚਾਹ ਦਾ ਮਸਾਲਾ ਪ੍ਰਗਤੀ।
ਆਹ ਫਰੂਟ ਵਾਲੇ ਲਾਵਾਂਗੇ।
ਠੀਕ ਆ, ਪਪੀਤਾ ਲਾਈਏ ਹਨਾ।
ਹਾਂ ਹਾਂ, ਪਪੀਤਾ ਲਾਵਾਂਗੇ, ਆਵਾਕਾਡੋ, ਹੋਰ ਕਈ ਤਰ੍ਹਾਂ ਦੇ ਗਾਂਹ ਲੱਗਣਗੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਫਰਵਰੀ ਲਗਾ ਸਿਆਲ ਆ ਜਾਣਾ, ਹੁਣ ਤਾਂ ਲੱਗੇ ਨਹੀਂ।
ਠੀਕ ਹੈ ਜੀ।